ਲੈ ਬਈ, ਮਾਝੇ ਏਰੀਏ 'ਚ ਇੰਨੇ ਚੰਗੇ ਮਾਰਵਾੜੀ ਬੱਚੇ ਕਢਾ ਕੇ ਤੇ ਮੁੰਡੇ ਨੇ ਧੰਨ ਧੰਨ ਕਰਾਤੀ ਸੱਜਣੋ। ਬੱਚੇ ਆਏ ਆ, ਕਿਤੇ ਘੋੜੇ ਨੇ ਬੱਚੇ ਕੱਢੇ ਆ ਯਾਰ, ਬਹੁਤ ਹੀ ਚੰਗੀ ਮਾਰਕਿੰਗ, ਵਸ਼ੇਰੀਆਂ ਵਸ਼ੇਰੇ, ਬਹੁਤ ਹੀ ਜ਼ਿਆਦੀਆਂ ਵੱਡੀਆਂ ਹਾਈਟਾਂ ਤੇ ਕੁਝ ਬੱਚੇ ਚੋਬਰ ਦੇ ਸਾਹਣ ਵੀ ਤਿਆਰ ਹੋ ਗਏ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਕੁਝ ਨਵੇਂ ਪੂਰ ਦੇ ਬੱਚੇ ਤੁਹਾਨੂੰ ਵਿਖਾਵਾਂਗੇ। ਤੇ ਇੱਕ ਗੱਲ ਮੈਂ ਤੁਹਾਨੂੰ ਕਹਿ ਦਾਂ ਕਿ ਜੇ ਕੋਈ ਥੋੜ੍ਹੇ ਸਮੇਂ ਲਈ ਪੈਰ ਪਿੱਛੇ ਲੈਂਦਾ ਹੋਵੇ ਨਾ, ਤੇ ਇੰਨਾ ਕੁ ਅੰਦਾਜ਼ਾ ਨਹੀਂ ਲਾਈਦਾ ਹੁੰਦਾ ਕਿ ਉਹ ਹਾਰ ਗਿਆ ਜਾਂ ਪਿੱਛੇ ਹਟ ਗਿਆ। ਉਹਦੀ ਪਿੱਛੇ ਭਰੀ ਪਲਾਂਘ ਜਦੋਂ ਅੱਗੇ ਨੂੰ ਆਉਂਦਾ ਹੈ ਉਹ ਛਾਲ ਮਾਰ ਕੇ, ਤੇ ਫਿਰ ਐਵੇਂ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਦਾ ਜਿਵੇਂ ਆ ਮੁੰਡੇ ਨੇ ਘੋੜਾ ਕੱਢਿਆ ਸੱਜਣੋ। ਮੇਰਾ ਭਰਾ ਹੈ, ਮੇਰਾ ਸੱਜਣ ਵੀ ਹੈ, ਇਹਦਾ ਨਾਂ ਹੈ ਵੀਰ ਦਾ ਵਿਕਰਮ ਤੇ ਬਾਈ ਕੋਲੇ ਆ ਬੜਾ ਜ਼ਿਆਦਾ ਚੰਗਾ ਘੋੜਾ ਹੈ ਸ਼ਹਿਬਾਜ਼। ਦੇਵ ਸਾਹਿਬ ਘੋੜਾ ਜਿਹੜਾ ਬਾਈ ਮਨੂ ਸ਼ਰਮਾ ਕੋਲ ਹੁੰਦਾ ਸੀ, ਉਹ ਘੋੜੇ ਦਾ ਬੱਚਾ ਹੈ ਤੇ ਦਾਦਾ ਆ ਗਿਆ ਪ੍ਰਭਾਤ ਤੇ ਮਾਂ ਇਹਦੀ ਹੈਗੀ ਹੈ ਸੱਜਣੋ ਚੈਂਪੀਅਨ ਘੋੜੀ ਨਾਜ਼ ਤੇ ਪਾਈਲ ਵਾਲੇ ਘੋੜੇ ਦੀ ਉਹ ਬੱਚੀ ਹੈ। ਚੈਂਪੀਅਨ ਇਹਦੀ ਮਾਂ ਵੀ ਹੈ, ਬਾਪ ਤੇ ਤੁਹਾਨੂੰ ਪਤਾ ਹੀ ਹੈ, ਦੱਸ ਹੀ ਦਿੱਤਾ ਜੀ ਦੇਵ ਸਾਹਿਬ। ਤੇ ਬਾਕੀ ਦੂਜੀਆਂ ਗੱਲਾਂ ਕਿ ਘੋੜੇ ਨੇ ਯਾਰ ਆਪਣਾ ਆਪ ਸਾਬਤ ਕਰਤਾ। ਤੇ ਜੇ ਮਾਂ ਵਾਲੇ ਪਾਸਿਓਂ ਪਾਇਲ ਵਾਲੇ ਘੋੜੇ ਦੀ ਜਿਹੜੀ ਨਾਜ਼ ਬੱਚੀ ਹੈ ਚੈਂਪੀਅਨ, ਉਹਦਾ ਜਿਹੜਾ ਪਾਇਲ ਵਾਲੇ ਘੋੜੇ ਦਾ ਪਿਓ ਹੈ ਤੂਫਾਨ ਲਾਈਨ ਹੈ, ਯਾਨੀ ਕਿ ਮਾਂ ਵਾਲੇ ਪਾਸਿਓਂ ਤੂਫਾਨ ਲਾਈਨ ਆ ਗਈ ਤੇ ਉਧਰੋਂ ਦਾਦਕੇ ਵਾਲੇ ਪਾਸਿਓਂ, ਬਾਪ ਵਾਲੇ ਪਾਸਿਓਂ ਪ੍ਰਭਾਤ ਆ ਗਿਆ ਤੇ ਦੋਵਾਂ ਲਾਈਨਾਂ ਦਾ ਬੜਾ ਧਾਕੜ ਸੁਮੇਲ ਹੈ ਤੇ ਆਪਣਾ ਆਪ ਚੋਬਰ ਨੇ ਸਾਬਤ ਕਰਕੇ ਵਿਖਾਤਾ। ਮੈਂ ਬੜਾ ਚਿਰ ਹੋ ਗਿਆ ਬਾਈ ਨੂੰ ਕਹਿੰਦੇ ਨੂੰ, ਬਾਈ ਆਪਾਂ ਵੀਡੀਓ ਕਰੀਏ ਯਾਰ, ਆਪਾਂ ਸਾਰੇ ਭਰਾਵਾਂ ਦੀਆਂ ਕਰਦੇ ਆਂ, ਆਪਣੇ ਘਰ ਦਾ ਘੋੜਾ ਹੈ। ਤੇ ਪਰ ਮੈਨੂੰ ਨਹੀਂ ਸੀ ਪਤਾ ਵੀ ਵਿਕਰਮ ਕਿਉਂ ਨਹੀਂ ਸੀ ਵੀਡੀਓ ਕਰਾਉਂਦਾ। ਵੀਰਾ ਆਪਦੇ ਫਾਰਮ ਤੇ ਬੱਚੇ ਕਢਾਈ ਜਾਂਦਾ ਸੀਗਾ ਆਪਦੇ ਘੋੜੇ ਦੇ। ਆਹ ਵੇਖੋ ਕਿੱਡੀ ਚੰਗੀ ਜ਼ਬਰ ਵਛੇਰੀ ਆਈ ਹੈ, ਕੁਝ ਕੁ ਮਹੀਨਿਆਂ ਦੀ ਹੈ, ਸਾਰੀ ਡਿਟੇਲ ਦੱਸਾਂਗੇ। ਇੱਕ ਵੀਰ ਹੋਣੀ ਆ ਸਾਹਨ ਬਣਾਈ ਜਾਂਦੇ ਵਛੇਰਾ, ਇਹ ਅਜੇ 15-16 ਮਹੀਨਿਆਂ ਦਾ ਵਛੇਰਾ ਹੈ ਸੱਜਣੋ ਤੇ ਸ਼ਹੀਦ ਪਿੰਡ ਖੜਾ ਹੈ ਜ਼ਿਲ੍ਹਾ ਤਰਨਤਾਰਨ ਦੇ ਵਿੱਚ, ਇਹ ਵੀ ਤੁਹਾਨੂੰ ਵਿਖਾਉਣਾ ਹੈ। ਇੱਕ ਆ ਫਾਰਮ ਤੇ ਤਿੰਨ ਬੱਚੇ ਆਏ ਆ ਬਾਈ ਦੇ, ਇੱਕ ਤਾਂ ਵਛੇਰੀ ਹੈ ਬਹੁਤ ਚੰਗੀ ਆ ਬਲਖ ਇਹ ਹੈ, ਇੱਕ ਆ ਹੁਣ ਹੁਣੀ ਆਈ ਹੈ 16-17 ਦਿਨਾਂ ਦੀ ਵਛੇਰੀ ਹੈ, ਮੱਥੇ ਪਟਾ, ਬਹੁਤ ਹੀ ਚੰਗੀ ਮਾਰਕਿੰਗ ਯਾਰ। ਘੋੜੇ ਨੇ ਆਪਣਾ ਆਪ ਮੈਂ ਨਾ ਵੀ ਤੁੰਨ ਕੇ ਸਾਬਤ ਕੀਤਾ ਬਾਈ। ਕੋਈ ਮਿਹਨਤ ਕਰਨੀ ਜਾਣਦਾ ਹੋਵੇ ਨਾ ਤੇ ਇਹ ਭਰਾ ਸਾਡੇ ਵਾਂਗੂ ਕਰੇ। ਵਿਕਰਮ ਨੇ ਯਾਰ ਸੱਚੀ ਯਾਰ ਮੈਂ ਨਾ ਵੀ ਰੂਹ ਖੁਸ਼ ਹੋ ਗਈ ਘੋੜਾ ਦੇਖ ਕੇ। ਤੇ ਬਾਕੀ ਕਿਸੇ ਵੀ ਭਰਾ ਨੇ ਘੋੜੀ ਭਰਾਉਣੀ ਹੈ ਤੇ ਬੜੀ ਲਿਮਟਿਡ ਜਿਹੀ ਫੀਸ ਦੇ ਵਿੱਚ ਜੰਪ ਦਿੰਦਾ ਵੀਰ, ਖੁੱਲ੍ਹੇ ਖਾਤੇ ਆ, ਫੋਨ ਲਾ ਲਿਓ ਤੇ ਵੀਡੀਓ ਵੱਧ ਤੋਂ ਵੱਧ ਭਰਾ ਦੀ ਸ਼ੇਅਰ ਕਰ ਦਿਓ। ਜਿਨ੍ਹਾਂ ਵੀਰਿਆਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਕਮੈਂਟ ਕੀਤੇ, ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਭਰਾਵਾਂ ਚੋਂ ਕੁਝ ਵੀਰਿਆਂ ਦੇ ਨਾਮ ਨੇ ਜੀ: ਬਾਈ ਗੁਰਮੀਤ ਸੋਮਲ, ਜਗਰੂਪ ਪੰਗੂੜਾ, ਚਾਹਲ ਸਾਹਿਬ, ਸ਼ੇਰਗਿੱਲ ਸਰਸਾ, ਹਰਜਿੰਦਰ ਕਿੰਦਾ, ਕੁਲਵੰਤ ਸੰਧੂ, ਧਨਾਣਾ ਸਟੱਡ ਫਾਰਮ ਤੋਂ ਰੌਕਲੀ ਘੋੜੇ ਵਾਲੇ, ਛਿੰਦਾ ਸਿੰਘ, ਸੁਖਦੀਪ ਸਿੰਘ, ਰੋਹਨ ਗਾਲਬ, ਮਨਜਿੰਦਰ ਸ਼ਾਹੂ, ਬਲਜੀਤ ਸੰਧੂ, ਤੈਮੂਰ ਘੋੜੇ ਵਾਲੇ। ਆਜੋ ਮਿਲਦੇ ਆ ਭਰਾਵਾਂ ਨੂੰ, ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਸ਼ਾਨਦਾਰ ਵਿਖਾਉਣੇ ਆ ਬੱਚੇ ਤੇ ਘੋੜਾ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। Aam ton khaas channel ਦੀ ਨਵੀਂ ਵੀਡੀਓ ਦੇ ਵਿੱਚ ਸਾਰੇ ਸੱਜਣਾ ਮਿੱਤਰਾਂ ਦਾ, ਭਰਾਵਾਂ ਦਾ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਸੱਜਣੋ, ਸ਼ੁਰੂ ਦੇ ਵਿੱਚ ਤੁਹਾਨੂੰ ਮੈਂ ਬਹੁਤ ਜ਼ਿਆਦਾ ਚੰਗਾ ਮਾਰਵਾੜੀ ਘੋੜਾ ਦਿਖਾ ਕੇ ਹਟਿਆ। ਜੇ ਇਹਦੇ ਖਾਨਦਾਨ ਦੀ ਗੱਲ ਕਰੀਏ ਤੇ ਬਹੁਤ ਲਾਜਵਾਬ ਪਿੱਛੇ ਖਾਨਦਾਨ ਹੈ, ਮਾਂ ਵਾਲੇ ਪਾਸਿਓਂ ਵੀ ਤੇ ਬਾਪ ਵਾਲੇ ਪਾਸਿਓਂ ਵੀ। ਤੇ ਸੋਨੇ ਤੇ ਸੁਹਾਗਾ ਇਹ ਹੈ ਕਿ ਘੋੜੇ ਨੇ ਬਹੁਤ ਹੀ ਜ਼ਿਆਦਾ ਚੰਗੇ ਬੱਚੇ ਪੈਦਾ ਕਰਤੇ। ਤੇ ਸਾਡਾ ਭਰਾ ਹੈ ਨਾਲ ਬੈਠਾ ਬਾਈ ਵਿਕਰਮਜੀਤ ਸਿੰਘ, ਬਹੁਤ ਹੀ ਬਾਈ ਨੇ ਮਿਹਨਤ ਕੀਤੀ ਹੈ ਇੱਥੋਂ ਤੱਕ ਪਹੁੰਚਣ ਦੇ ਲਈ। ਕੋਈ ਹਵਾ 'ਚ ਡਾਂਗਾਂ ਨਹੀਂ ਮਾਰੀਆਂ, ਕੋਈ ਕਹਿਣ ਦਾ ਭਾਵ ਹੈ ਕਿ ਕੋਈ ਸ਼ਾਰਟਕਟ ਨਹੀਂ ਅਪਲਾਈ ਕੀਤਾ। ਬਾਈ ਨੇ 5, 6, 7 ਸਾਲ ਮਿਹਨਤ ਕੀਤੀ ਹੈ ਤੇ ਮਿਹਨਤ ਕਰਕੇ ਅੱਜ ਚੰਗੀ ਬਰੀਡਿੰਗ ਕਰਨ ਦੇ ਵਿੱਚ ਵੀਰਾ ਕਾਮਯਾਬ ਹੋਇਆ ਹੈ। ਆਪਾਂ ਸਾਰੀਆਂ ਗੱਲਾਂ ਬਾਤਾਂ ਪੁੱਛਣੀਆਂ। ਬਾਈ ਦੇ ਫਾਰਮ ਤੇ ਵੀ ਬਹੁਤ ਸੋਹਣੇ ਨਗੀਨੇ ਬੱਚੇ ਖੜੇ ਆ, ਉਹ ਵੀ ਤੁਹਾਨੂੰ ਵਿਖਾਉਣੇ ਆ। ਕੁਝ ਮੈਂ ਦਿਖਾ ਕੇ ਵੀ ਹਟਿਆ ਤੇ ਕੁਝ ਲਾਗੇ ਛਾਗੇ ਕੁਝ ਕਿਲੋਮੀਟਰ ਦੇ ਇਹਨਾਂ ਦੇ ਘੋੜੇ ਦੇ ਵੀ ਬੱਚੇ ਆਏ ਆ, ਉਹਨਾਂ ਤੇ ਵੀ ਝਾਤ ਮਰਵਾਉਣੀ ਹੈ। ਆਪਾਂ ਬੈਠੇ ਆ ਜੀ, ਪਿੰਡ ਹੈ ਮਾੜੀ ਉੱਬੋਕੇ ਤੇ ਜ਼ਿਲ੍ਹਾ ਹੈ ਸ਼੍ਰੀ ਤਰਨਤਾਰਨ ਸਾਹਿਬ। ਤੇ ਬਾਈ ਵਿਕਰਮ ਦੇ ਨਾਲ ਫਾਦਰ ਸਾਹਿਬ ਬੈਠੇ ਨੇ, ਬਾਈ ਹੈਪੀਦੀਪ ਸਿੰਘ, ਤੇ ਬਾਈ ਵਿਕਰਮ ਦੇ ਨਾਲ ਸੱਜਣ ਬੈਠੇ ਆ। ਪਹਿਲਾਂ ਸਵਾਗਤ ਕਰਦੇ ਆ, ਫਿਰ ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਗੱਲ ਬਸ ਇੰਨੀ ਕੁ ਹੈ ਸੱਜਣੋ ਕਿ ਜੇ ਕੋਈ ਭਰਾ ਇੰਨੀ ਮਿਹਨਤ ਕਰਕੇ, ਇੰਨੀ ਸ਼ਿੱਦਤ ਦੇ ਨਾਲ, ਘੋੜਿਆਂ ਨਾਲ ਇਸ਼ਕ ਰੱਖ ਕੇ ਯਾਰ ਇੱਥੋਂ ਤੱਕ ਪਹੁੰਚਦਾ ਹੈ, ਤੇ ਇੱਕ ਵੀਡੀਓ ਸ਼ੇਅਰ ਕਰਨ ਨਾਲ ਉਹਦਾ ਹੌਸਲਾ ਵੱਧਦਾ ਹੈ, ਉਹਨੂੰ ਚੰਗਾ ਕਮੈਂਟ ਕਰਨ ਦੇ ਨਾਲ ਉਹ ਹੋਰ 10 ਕਦਮ ਅੱਗੇ ਵੱਧਦਾ ਹੈ। ਸੋ ਸਪੋਰਟ ਜ਼ਰੂਰ ਕਰਿਆ ਕਰੋ ਤੇ ਨਵੀਂ ਉਮਰ ਦਾ ਭਰਾ ਹੈ, ਬਹੁਤ ਲੋੜ ਹੈ ਤੁਹਾਡੀ ਸਪੋਰਟ ਦੀ। ਵੀਡੀਓ ਸ਼ੇਅਰ ਵੀ ਕਰਿਓ ਤੇ ਜੇ ਕੋਈ ਘੋੜੀ ਭਰਾਉਣੀ ਹੈ ਤੇ ਬੜੀ ਲਿਮਟਿਡ ਫੀਸ ਦੇ ਵਿੱਚ ਵੀਰ ਹੋਣੀ ਘੋੜਾ ਛੱਡਦੇ ਆ, ਤੁਸੀਂ ਘੋੜੀ ਵੀ ਭਰਾ ਸਕਦੇ ਹੋ। ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਜਾਣਕਾਰੀ ਲੈਂਦੇ ਹਾਂ। ਬਾਈ ਜੀ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਵਿਕਰਮ ਬਾਈ, ਚੜ੍ਹਦੀ ਕਲਾ?
ਬਹੁਤ ਚੜ੍ਹਦੀ ਕਲਾ ਵੀਰ, ਮਿਹਰ ਆ ਮਹਾਰਾਜ ਦੀ।
ਵਿਕਰਮ ਬਾਈ, ਜਿੱਦਾਂ ਬਹੁਤ ਸਾਰੇ ਭਰਾ ਤਾਂ ਸ਼ੌਂਕ ਬਾਰੇ ਜਾਣਦੇ ਆ, ਕਿਉਂਕਿ ਆਪਾਂ ਪਹਿਲਾਂ ਵੀ ਇੰਟਰਵਿਊ ਕੀਤੀਆਂ, ਪਰ ਜਿਹੜੀ ਪਹਿਲੀ ਵਾਰ ਅੱਖ ਵੇਖ ਰਹੀ ਹੈ, ਤੁਹਾਨੂੰ ਸ਼ੌਂਕ ਸੀ ਜਾਂ ਤੁਹਾਡੇ ਫਾਦਰ ਸਾਹਿਬ ਨੂੰ ਸ਼ੌਂਕ ਸੀ, ਤੇ ਕਿੰਨਾ ਟਾਈਮ ਹੋ ਗਿਆ ਘੋੜਿਆਂ ਨਾਲ ਜੁੜਿਆਂ ਨੂੰ?
ਹਾਂਜੀ, ਜੀ, ਹਾਂਜੀ। ਜਿਹੜਾ ਬਾਈ ਜੀ, ਜਿਹੜਾ ਘੋੜੀ ਘੋੜੇ ਦਾ ਸ਼ੌਂਕ ਹੁੰਦਾ ਨਾ, ਇਹ ਸ਼ੌਂਕ ਹੁੰਦਾ ਪੀੜ੍ਹੀਆਂ ਦਾ, ਖੂਨ ਦਾ।
ਜੀ।
ਬਿਨ ਖੂਨ ਤੋਂ ਨਾ ਕੁੱਤੇ, ਕਬੂਤਰ, ਘੋੜੀ ਦਾ ਕਿਸੇ ਨੂੰ ਸ਼ੌਂਕ ਨਹੀਂ ਆ ਸਕਦਾ। ਕਿਸੇ ਨੂੰ ਵਪਾਰ ਦਾ ਸ਼ੌਂਕ ਆ, ਕਿਸੇ ਨੂੰ ਰੱਖਣ ਦਾ ਸ਼ੌਂਕ ਆ।
ਹੂੰ
ਕਈ ਬੰਦੇ ਸਿਰਫ ਰੱਖਦੇ, ਵਪਾਰ ਕਰਦੇ ਨਹੀਂ ਸਾਰੀ ਉਮਰ, ਨਾ ਖਰੀਦਦੇ ਨਾ ਵੇਚਦੇ।
ਜੀ, ਬਿਲਕੁਲ।
ਸਾਡੇ ਪੜਦਾਦਾ ਜੀ ਤੋਂ ਥੋੜਾ ਟਾਈਮ ਸਾਨੂੰ ਪਹਿਲਾਂ ਇੱਕ ਦੋ ਬਜ਼ੁਰਗਾਂ ਤੋਂ ਮੈਨੂੰ ਪਤਾ ਲੱਗਾ ਵੀ ਸਾਡੇ ਪੜਦਾਦਾ ਜੀ ਕੋਲ ਬਹੁਤ ਚੰਗਾ ਤੇ ਇੱਕ ਵੱਡਾ ਘੋੜਾ ਸੀ।
ਹੂੰ ਅੱਛਾ, ਨੁਕਰਾ ਸੀ ਕਿ ਮਾਰਵਾੜੀ ਸੀ?
ਸਾਡੇ ਪੜਦਾਦਾ ਮਾਰਵਾੜੀ ਘੋੜਾ ਸੀ।
ਅੱਛਾ
ਸਿੰਧੀ ਘੋੜੇ ਜਦੋਂ ਹੁੰਦੇ ਸੀ ਉਹਨਾਂ ਟਾਈਮ ਤੋਂ, ਉਦੋਂ ਭਾਰਤ ਪਾਕਿਸਤਾਨ ਇੱਕ ਹੁੰਦਾ ਸੀ ਵੰਡ ਤੋਂ ਪਹਿਲਾਂ, ਉਦੋਂ ਵੀ ਘਰੇ ਬਰੀਡਿੰਗ ਵਾਸਤੇ ਮਿਲਣ ਵਾਸਤੇ ਘੋੜੀਆਂ ਆਉਂਦੀਆਂ ਸੀ।
ਜੀ ਜੀ। ਹੂੰ ਜੀ। ਕਹਿੰਦਾ ਭਾਪੀ ਫਾਦਰ ਸਾਹਿਬ ਦਾ ਜਨਮ ਵੀ ਘੋੜਿਆਂ 'ਚ ਹੋਇਆ ਤੇ ਤੁਹਾਡਾ ਵੀ ਜਨਮ ਘੋੜਿਆਂ 'ਚ ਹੀ ਹੋਇਆ। ਇੱਕ ਦੋ ਦਿਨ ਘੋੜੇ।
ਨਹੀਂ ਜੀ, ਸਾਡੇ ਨਾ ਦਾਦਾ ਜੀ ਤੋਂ ਘੋੜੇ ਹੁੱਸ ਗਏ ਵੀ ਸਾਡੇ ਦਾਦਾ ਜੀ ਪੜ੍ਹੇ ਲਿਖੇ ਸੀ, ਉਹ ਟੀਚਰ ਸੀ ਤੇ ਉਹਨਾਂ ਜਾਨਵਰ ਨਹੀਂ ਰੱਖੇ, ਘੋੜੇ ਨਹੀਂ ਰੱਖੇ।
ਅੱਛਾ ਜੀ।
ਸਾਡੇ ਪੜਦਾਦਾ ਜੀ ਘੋੜੀਆਂ ਵੀ ਰੱਖਦੇ ਸੀ, ਘੋੜਾ ਵੀ ਰੱਖਦੇ ਸੀ। ਉਹ ਘੋੜਾ ਉਹਨਾਂ ਨੂੰ ਦਾਜ ਦੇ ਵਿੱਚ ਆਇਆ ਸੀ।
ਅੱਛਾ, ਤੇ ਫਾਦਰ ਸਾਹਿਬ ਨੇ ਵੀ ਨਹੀਂ ਰੱਖੇ?
ਫਾਦਰ ਸਾਹਿਬ ਨੇ, ਮੈਂ ਛੋਟਾ ਜਿਹਾ ਹੁੰਦਾ ਸੀ ਜੀ, ਚੌਥੀ ਜਮਾਤ 'ਚ ਪੜ੍ਹਦਾ ਹਾਂ, ਉਦੋਂ ਮੈਨੂੰ ਇੱਕ ਘੋੜੀ ਲਿਆ ਕੇ ਦਿੱਤੀ ਸੀ ਲਾਲ।
ਹੂੰ ਵਾਹ ਜੀ
ਉਸ ਤੋਂ ਬਾਅਦ ਸ਼ੌਂਕ ਪੈ ਗਿਆ, ਉਹ ਘੋੜੀ ਥੋੜ੍ਹਾ ਚਿਰ ਪਾ ਕੇ ਚਾਲਾ ਮਾਰ ਗਈ ਤੇ ਉਹ ਸ਼ੌਂਕ ਦਿਲ ਦੇ ਵਿੱਚ ਜਿੰਦਾ ਹੁੰਦਾ।
ਜੀ।
ਵੀ ਮੰਨੂ ਬਾਈ ਕਹਿੰਦੇ ਹੁੰਦੇ, ਮੰਨੂ ਸ਼ਰਮਾ ਜੀ, ਵੀ ਜਿਹੜੇ ਬੰਦੇ ਦਾ ਇੱਕ ਵਾਰੀ ਜ਼ਿੰਦਗੀ ਦੇ ਵਿੱਚ ਘੋੜੇ ਦੀ ਰੀੜ੍ਹ ਦੀ ਹੱਡੀ ਦੇ ਨਾਲ ਆਪਦੀ ਰੀੜ੍ਹ ਦੀ ਹੱਡੀ ਘਸ ਜੇ, ਉਹ ਬੰਦਾ ਘੋੜੇ ਰੱਖੂਗਾ ਹੀ ਰੱਖੂਗਾ।
ਹੂੰ ਜੀ, ਛੱਡ ਨਹੀਂ ਸਕਦਾ।
ਬਿਲਕੁਲ ਜੀ, ਛੱਡ ਨਹੀਂ ਸਕਦਾ।
ਹਾਂ, ਤੇ ਹੁਣ ਮੁੜ ਕੇ ਵਿਕਰਮ ਕਿੰਨਾ ਸਮਾਂ ਹੋ ਗਿਆ ਘੋੜਿਆਂ 'ਚ ਐਂਟਰੀ ਨੂੰ
ਇਹਦਾ ਜਨੂੰਨ ਹੀ ਕੁਛ ਹੈ। ਬਾਈ ਘੋੜੀਆਂ ਰੱਖੇ ਨੂੰ ਤੇ ਮੈਨੂੰ 12 ਸਾਲ ਹੋ ਗਏ ਆ ਜੀ।
ਤੇ ਕਮਰਸ਼ੀਅਲ ਹੋਇਆਂ ਨੂੰ?
ਕਮਰਸ਼ੀਅਲ ਹੋਇਆ ਨੂੰ ਬਾਈ 3-4 ਸਾਲ ਹੋਏ ਆ।
ਤੇ ਹੁਣ ਜੇ ਅੱਜ ਦੇ ਸਮੇਂ ਦੇ ਹਿਸਾਬ ਨਾਲ ਲਾਈਏ, ਘੋੜਾ ਵੀ ਭਰਾਵਾਂ ਨੂੰ ਆਪਾਂ ਦਿਖਾਈ ਜਾਂਦੇ, ਇਹਦਾ ਨਾਂ ਕੀ ਰੱਖਿਆ ਬਾਈ?
ਇਹਦਾ ਨਾਂ ਸ਼ਹਿਬਾਜ਼ ਹੈ ਜੀ।
ਤੁਹਾਡੇ ਕੋਲ ਕਿੰਨੇ ਟਾਈਮ ਦਾ ਆ ਗਿਆ ਸੀ?
ਮੇਰੇ ਕੋਲ ਬਾਈ 3 ਸਾਲ ਹੋ ਗਏ ਘੋੜੇ ਨੂੰ।
ਤੇ ਕਿਹੜੇ ਘੋੜੇ ਦਾ ਬੱਚਾ ਹੈ
ਇਹ ਦੇਵ ਸਾਹਿਬ ਦਾ ਬੱਚਾ ਜੀ, ਦੇਵ ਸਾਹਿਬ ਆਪ ਪ੍ਰਭਾਤ ਦਾ ਆ ਗਿਆ।
ਜੀ? ਦੇਵ ਸਾਹਿਬ ਜਿਹੜਾ ਬਾਈ ਮੰਨੂ ਸ਼ਰਮੇ ਕੋਲ ਸੀ, ਹੁਣ ਤਾਂ ਮੇਰੇ ਖਿਆਲ ਵਿਕ ਗਿਆ ਘੋੜਾ ਜੀ।
ਹਾਂ, ਜਿਹੜਾ ਹਾਂਜੀ ਬਾਈ, ਇੱਥੋਂ ਚੱਲ ਗਿਆ ਜੀ। ਹਾਂਜੀ।
ਤੇ ਜੇ ਮਾਂ ਦੀ ਗੱਲ ਕਰੀਏ ਵਿਕਰਮ?
ਮਾਂ ਬਾਈ ਇਹਦੀ ਪਾਇਲ ਵਾਲੇ ਘੋੜੇ ਦੀ ਸੀ।
ਹੂੰ
ਪਾਇਲ ਵਾਲਾ ਘੋੜਾ ਡਾਇਰੈਕਟ ਤੂਫਾਨ ਦਾ ਸੀ।
ਜੀ।
ਬਹੁਤ ਹੀ ਜ਼ਿਆਦਾ ਖੂਬਸੂਰਤ ਘੋੜਾ ਸੀ।
ਇਹਦੇ ਵਿੱਚ ਵਿਕਰਮ ਕੀ ਪੜ੍ਹਦੇ ਹੋ? ਬਾਪ ਵਾਲੇ ਪਾਸਿਓਂ ਜ਼ਿਆਦਾ ਖੂਬਸੂਰਤੀ ਪੜ੍ਹਦੇ ਹੋ, ਮਜ਼ਬੂਤੀ ਪੜ੍ਹਦੇ ਹੋ ਕਿ ਜਾਂ ਮਾਂ ਵਾਲੇ ਪਾਸਿਓਂ?
ਬਾਈ ਜਿਹੜੀ ਮਜ਼ਬੂਤੀ ਆ ਉਹ ਆਪਾਂ ਲਾ ਲਈਏ ਵੀ ਦੇਵਲੀ ਲਾਈਨ, ਦੇਵ ਆ ਗਿਆ ਪਿੱਛੇ, ਪ੍ਰਭਾਤ ਆ ਗਿਆ, ਕਨ੍ਹਈਆ ਆ ਗਿਆ, ਮਜ਼ਬੂਤ ਲਾਈਨ ਆ ਗਈ ਪਿੱਛੇ।
ਹੂੰ
ਦੇਵਲੀ ਲਾਈਨ ਸਾਰੀ ਬਹੁਤ ਮਜ਼ਬੂਤ, ਆਪਾਂ ਸਾਰੇ ਜਾਣਦੇ ਆ।
ਜੀ।
ਖੂਬਸੂਰਤੀ ਨੂੰ ਆਪਾਂ ਤੂਫਾਨ ਨੂੰ ਜਾਣਦੇ ਹੀ ਆ ਜੀ, ਅਲੀਸ਼ਾਨ ਪੈਦਾ ਹੋਇਆ, ਗਾਂ ਹੋਰ ਕਿੰਨੇ ਕਿੰਨੇ ਚੰਗੇ ਘੋੜੇ।
ਹੂੰ
ਅਲੀਸ਼ਾਨ ਦਾ ਭਰਾ ਆ ਗਿਆ, ਬਾਪ ਵੀ ਪਾਇਲ, ਹਨਾ, ਵੀ ਤੂਫਾਨ ਬਾਪ ਹੋ ਗਿਆ ਤੇ ਭਰਾ ਪਾਇਲ ਤੇ ਅਲੀਸ਼ਾਨ, ਹਨਾ, ਇੱਕ ਪਿਓ ਦੇ ਹੋ ਗਏ।
ਜੀ। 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 ਜੀ ਜੀ ਜੀ
ਗਾਂ ਉਤੋਂ ਗਾਂ ਬੱਚੀ ਇਧਰੋਂ ਆਪਾਂ ਲਾ ਲਈਏ ਵੀ ਇਧਰੋਂ ਤੂਫਾਨ ਲਾਈਨ ਚੱਲ ਗਈ, ਉਧਰੋਂ ਪ੍ਰਭਾਤ ਵਾਲੀ ਲਾਈਨ ਚੱਲ ਗਈ। ਮਜ਼ਬੂਤੀ ਤੇ ਖੂਬਸੂਰਤੀ ਦਾ ਜਦੋਂ ਮੇਲ ਹੁੰਦਾ ਹੈ ਉਦੋਂ ਹੀ ਸੋਹਣੇ ਬੱਚੇ ਜੰਮਦੇ ਆ।
ਹੂੰ
ਬਾਕੀ ਦੇਵ ਸਾਹਿਬ ਦੇ ਕਾਲੇ ਬੱਚੇ ਬਹੁਤ ਘੱਟ ਨੇ ਬਾਈ।
ਅੱਛਾ ਜੀ ਜੀ।
ਹਾਂ, ਕਾਲੇ ਸਾਨ ਬਹੁਤ ਘੱਟ ਤਿਆਰ ਹੋਏ ਆ। ਇੱਕ ਮਹਾਰਾਜ ਨੇ ਚਲੋ ਇਹ ਤੇ ਅੰਨ ਜਨ ਆਪਣਾ ਆਪ ਹੀ ਡਿਸਾਈਡ ਕਰਦੇ ਆ ਜੀ ਕਿਹੜੇ ਘਰ ਲੱਗਣਾ, ਕਿਹੜੇ ਘਰ ਨਹੀਂ ਲੱਗਣਾ।
ਹੂੰ ਬਿਲਕੁਲ ਜੀ।
ਇਹਨਾਂ ਦੀਆਂ ਸੇਵਾ ਬਹੁਤ ਔਖੀਆਂ ਮਿਲਦੀਆਂ ਬਾਈ
ਮੈਂ ਇੱਕ ਗੱਲ ਦੱਸਦਾ, ਮੇਰੀ ਨਾ ਦੋਸਤੀ ਵੀ ਹੈ ਵਿਕਰਮ ਦੇ ਨਾਲ, ਅਸੀਂ ਭਰਾ ਵੀ ਆ, ਸੱਜਣ ਵੀ ਆ, ਤੇ ਗੱਲਾਂ ਜਿਹੜੀਆਂ ਮੈਂ ਇਹਦੇ ਨਾਲ ਕਰ ਲੈਣੀਆਂ ਜਾਂ ਇਹਨੇ ਮੇਰੇ ਨਾਲ ਕਰ ਲੈਣੀਆਂ, ਉਹ ਹਰੇਕ ਬੰਦੇ ਨਾਲ ਹੁੰਦੀਆਂ ਵੀ ਨਹੀਂ। ਦੂਜੀ ਗੱਲ ਇਹ ਆ ਵੀ ਜਿੱਦਾਂ ਵਿਕਰਮ ਬੱਚਿਆਂ ਤੇ ਆਈਏ ਥੋੜਾ ਜਿਹਾ ਆਪਾਂ, ਘੋੜੇ ਦੀ ਪਹਿਲਾਂ ਉਮਰ ਦੱਸਿਓ, ਕਿੰਨੀ ਏਜ ਹੋ ਗਈ ਜੀ?
ਜੀ। ਉਮਰ ਬਾਈ ਘੋੜੇ ਦੀ 8 ਤੋਂ 9 ਸਾਲ ਹੋ ਗਈ ਹੈ ਜੀ।
ਜੀ।
ਹਾਂਜੀ
ਹੁਣ ਬੱਚੇ ਆਪਾਂ ਨਾ ਅੱਜ ਤੋਂ ਕੋਈ 2 ਸਾਲ ਪਹਿਲਾਂ ਵੀਡੀਓ ਕੀਤੀ ਸੀ ਪਹਿਲੀ, ਉਸ ਤੋਂ ਬਾਅਦ ਤੁਸੀਂ ਬ੍ਰੇਕ ਮਾਰਤੀ।
ਜੀ ਜੀ।
ਮੈਂ ਪਿਛਲੇ ਸਾਲ ਵੀ ਇਹਨੂੰ ਕਹਿੰਦਾ ਰਿਹਾ ਵੀ ਬਾਈ ਯਾਰ ਆਪਾਂ ਘੋੜਾ ਵਿਖਾਈਏ, ਘੋੜਾ ਵਿਖਾਈਏ, ਤੇ ਮੈਨੂੰ ਅੱਜ ਜਾ ਕੇ ਪਤਾ ਲੱਗਿਆ ਵੀ ਇਹ ਘੋੜਾ ਵਿਖਾਉਂਦਾ ਕਿਉਂ ਨਹੀਂ ਸੀ। ਉਹ ਤੁਸੀਂ ਆਪਦੇ ਮੂੰਹੋਂ ਦੱਸੋ ਜੀ।
ਬਾਈ ਮੈਨੂੰ ਇਹ ਵੀ ਘੋੜਾ ਤੇ ਬਾਈ ਆਪਾਂ ਫੜ ਕੇ ਵਿਖਾਈ ਦੇਵਾਂਗੇ ਜੀ ਆਹ ਘੋੜਾ ਹੈ। ਗੱਲ ਇਹ ਆ ਵੀ ਘੋੜੇ ਨੇ ਜੇ ਆਪਣੇ ਆਪ ਨੂੰ ਪ੍ਰੂਵ ਕਰਨਾ ਤੇ ਰਿਜ਼ਲਟ ਦੇ ਸਿਰ ਤੇ ਹੋਣਾ। ਅੱਜ ਤੱਕ ਜਿੰਨੇ ਵੀ ਲੈਜੈਂਡ ਘੋੜੇ ਆ ਜਾਂ ਵੱਡੇ ਘੋੜੇ ਆ, ਉਹ ਬਾਈ ਆਪਣੇ ਰਿਜ਼ਲਟ ਕਰਕੇ ਹੀ ਪ੍ਰੂਵ ਹੋਏ ਆ।
ਹੂੰ ਜੀ।
ਵੀ ਇੱਕ ਖੂਬਸੂਰਤੀ ਦੀ ਮੂਰਤ ਹੋਣਾ ਅਲੱਗ ਗੱਲ ਆ, ਇੱਕ ਚੰਗੇ ਬੱਚੇ ਪੈਦਾ ਕਰਨੀ ਅਲੱਗ ਗੱਲ ਆ।
ਹੂੰ ਹੁਣ ਕਿੰਨੇ ਬੱਚੇ ਆ ਗਏ ਟੋਟਲ?
ਹੁਣ ਬਾਈ ਜਿੰਨੇ ਕੁ ਤੇ ਪਿੱਛੇ ਵੀ ਜਿਹੜਾ ਵੀਰਾਂ ਕੋਲ ਸੀ, ਉੱਥੇ ਵੀ ਬਹੁਤ ਚੰਗੇ ਚੰਗੇ ਬੱਚੇ ਆਏ। ਇੱਕ ਗੁੜੇ ਵਾਲੇ ਭਲਵਾਨ ਨੇ, ਹਾਂਜੀ, ਉਹਨਾਂ ਕੋਲ ਵੀ ਬਾਈ ਇੱਕ ਬੱਚਾ, ਉਹ ਕਹਿੰਦੇ ਆ ਵੀ 70 ਇੰਚ ਹੋਇਆ ਖੜਾ।
ਹਾਂ, ਉਹ ਡੇਅਰੀ ਵਾਲੇ ਮੁੰਡੇ ਜਿਹੜੇ ਮੁਕਤਸਰ ਵਾਲੇ। ਆਇਆ।
ਹਾਂ, ਉਹ ਬਾਈ ਮੇਰੇ ਹਿਸਾਬ ਨਾਲ ਦੋ ਦੰਦ ਲੱਗ ਗਿਆ।
ਕਿੰਨੇ ਚਿਰ ਦਾ ਉਹ? ਅੱਛਾ, ਹਜੇ 2 ਦਿਨ ਤੇ 70 ਨੂੰ ਪਹੁੰਚ ਗਿਆ ਉਹ।
ਹਾਂ। ਹਾਂ, ਮਾਂ ਉਹਦੀ ਖਲੀ ਦਾਰਾਪੁਰ ਦੀ ਸੀ, ਆਪ ਨੀਲਾ। ਮੈਂ ਵੀ ਹਾਂ, ਵੀਡੀਓ ਹੈਗੀ, ਮੈਂ ਤੁਹਾਨੂੰ ਦਊਂਗਾ।
ਉਹਦੀ ਹੈਗੀ ਫੋਟੋ ਵੀਡੀਓ? ਜੀ ਜੀ ਜੀ। ਉਹ ਨੀਲਾ ਵਛੇਰਾ
ਹਾਂਜੀ, ਉਹ ਨੀਲਾ ਜੀ ਵਛੇਰਾ।
ਜੀ।
ਹੋਰ ਬਾਈ ਬੜੇ ਚੰਗੇ ਚੰਗੇ ਬੱਚੇ ਤਿਆਰ ਹੋ ਰਹੇ।
ਕਿੰਨੇ ਕੁ ਬੱਚੇ ਆ ਗਏ ਆ?
ਬਾਈ ਮੇਰੇ ਲਾਗੇ ਬੰਨੇ 70 ਤੋਂ 80 ਬੱਚੇ ਨੇ।
ਵਾਹ ਜੀ ਵਾਹ ਜੀ।
ਹਾਂ, ਤੇ ਮੈਂ ਬਾਈ ਬੜੀਆਂ ਲਿਮਟਿਡ ਤੇ ਚੰਗੀਆਂ ਸਿਲੈਕਟਡ ਘੋੜੀਆਂ ਦੇ ਉੱਤੇ ਹੀ ਘੋੜਾ ਛੱਡਿਆ।
ਉਹਦਾ ਕੀ ਕਾਰਨ ਹੈ?
ਵੀ ਮੈਂ ਬਾਈ ਲਾ ਲਓ ਵੀ ਜਿੰਨੀਆਂ ਘੋੜੀਆਂ ਮੇਰੇ ਤੋਂ ਮਿਲੀਆਂ, ਘੋੜੇ ਤੋਂ ਮਿਲਣ ਵਾਸਤੇ ਆਈਆਂ, ਸਾਰੀਆਂ ਹੀ ਮਾਰਵਾੜੀ ਸੀ।
ਹੂੰ
ਕਿਸੇ 'ਚ ਕੋਈ ਚੰਬਾਪਨ ਨਹੀਂ ਸੀ, ਕੋਈ 'ਚ ਕੋਈ ਨੁਕਰਾ ਮਿਕਸ ਨਹੀਂ ਸੀ, ਵੀ ਕੋਈ ਇਨ ਬਰੀਡਿੰਗ ਜਾਂ ਆਊਟ ਬਰੀਡਿੰਗ ਨਹੀਂ ਹੋਈ।
ਹੂੰ
ਇਸ ਕਰਕੇ ਬੱਚੇ ਵੀ ਵਧੀਆ ਆਏ, ਵਧੀਆ ਮਾਰਕਿੰਗ ਵਾਲੇ ਆਏ। ਹਾਂ, ਜ਼ਰੂਰੀ ਨਹੀਂ ਹੁੰਦਾ ਵੀ ਘੋੜਾ ਹਰ ਥਾਂ ਤੇ ਮੱਥੇ ਪਟਾ ਦੋ ਪੈਰ ਚਿੱਟੇ ਹੀ ਦਵੇ, ਮਾਰਕਿੰਗ ਬਦਲਦੀ ਰਹਿੰਦੀ ਆ। ਕੋਈ ਮਾਂ ਦਾ ਵੀ ਰੋਲ ਹੁੰਦਾ, ਕੋਈ ਘੋੜੇ ਦਾ ਵੀ ਰੋਲ ਹੁੰਦਾ, ਬਾਡੀ ਬਣਤਰਾਂ ਜੋ ਵੀ ਆ ਸਾਰਾ ਕੁਝ, ਇਹ ਦੋਵਾਂ ਦੀਆਂ ਕੰਬੀਨੇਸ਼ਨ ਦੇ ਨਾਲ ਹੀ ਬਣੀਆਂ।
ਜੀ। ਉਹਦਾ ਜ਼ਿਆਦੀ ਗੱਲ ਕਰੀਏ ਤੇ ਮਾਰਕਿੰਗ ਕਿਵੇਂ ਦੀ ਆਈ ਹੈ?
ਬਈ ਮਾਰਕਿੰਗ ਆਪਣੇ ਘਰ ਤੇ ਜੋ ਬੱਚੇ ਆਏ, ਇੱਕ ਥੋੜੇ ਚਿਰ ਪਹਿਲਾਂ ਹੀ ਬੱਚਾ ਆਇਆ ਸੀ, ਉਹ 2 ਕੁ ਦਿਨ ਰਿਹਾ, ਬਾਅਦ ਚੋਂ ਚੜਾਈ ਕਰ ਗਿਆ।
ਜੀ।
ਉਹ ਮੱਥੇ ਪਟਾ, ਤਿੰਨ ਪੈਰ ਚਿੱਟੇ।
ਜੀ। ਜੀ।
ਤੇ ਆਪਣੇ ਲਾਗੇ ਇੱਥੇ ਹੋਰ ਬੜੇ ਚੰਗੇ ਚੰਗੇ ਬੱਚੇ ਆਏ। ਆਪਣੇ ਘਰ ਬੱਚੀ ਪੰਜ ਕਲਿਆਣ ਆਈ ਆ, ਇੱਕ ਬੱਚੀ ਅਬਲਕ ਆਈ ਖੜੀ ਆ।
ਜੀ।
ਹੁਣ ਇੱਕ ਬੱਚਾ ਮੇਰੇ ਘਰ ਹੀ ਮੱਥੇ ਫੁੱਲ ਵਾਲਾ ਆਇਆ।
ਹੂੰ ਹਾਂ,
ਹਾਂ, ਇਹ ਤੇ ਬਾਈ ਮਾਰਕਿੰਗ ਘੋੜੀ ਦੇ ਹਿਸਾਬ ਨਾਲ ਹਨਾ।
ਬੜੇ ਸੋਹਣੇ, ਬੜੇ ਹਾਈਟਾਂ ਕਰਨ ਵਾਲੇ ਬੱਚੇ ਆ। ਜਿਹੜੀ ਵਛੇਰੀ ਆ, ਹੁਣ ਆਪਾਂ ਉਹਦੀ ਗੱਲ ਤੁਸੀਂ ਛੇੜੀ ਹੈ, ਉਹ ਤਾਂ ਭਰਾਵਾਂ ਨੂੰ ਮੈਂ ਸ਼ੁਰੂ 'ਚ ਮੋਟਾ ਮੋਟਾ ਜਿਹਾ ਦੱਸਤਾ ਸੀ।
ਜੀ, ਹਾਂਜੀ, ਜੀ। ਜੀ।
ਜੇ ਗੱਲ ਕਰਾਂ ਤੇ ਇਹ ਆਪ ਕਿੰਨੇ ਚਿਰ ਦੀ ਹੋ ਗਈ?
ਇਹ ਬਾਈ 4.5 ਮਹੀਨੇ ਦੀ ਹੋ ਗਈ ਹਾਂਜੀ ਬਾਈ, ਹਾਂਜੀ।
ਹਜੇ 4.5 ਮਹੀਨਿਆਂ ਦੀ ਹੈ, ਪਰ ਗਰੋਥ ਗਰਾਥ ਬਹੁਤ ਕੀਤੀ ਹੈ ਬਾਈ। ਇਹ ਮਾਂ ਵਾਲੇ ਪਾਸਿਓਂ ਆਈ ਹੈ ਕਿ ਬਾਪ ਵਾਲੇ ਪਾਸਿਓਂ ਆਈ ਹੈ?
ਜੀ ਬਾਈ। ਇਹਦਾ ਬਾਈ ਜਿਹੜੀ ਆ ਅਬਲਕ ਬੱਚੀ, ਇਹਦਾ ਨਾ ਜਿਹੜੀ ਮਾਂ ਸੀ ਉਹਦਾ ਕੱਦ ਕਾਫੀ ਚੰਗਾ ਸੀ, ਬਹੁਤ ਵੱਡੀ ਬਾਡੇ ਦੀ ਘੋੜੀ।
ਅੱਛਾ,
ਆ ਵੀ ਮਹੀਨਾ ਕੁ ਪਹਿਲਾਂ ਉਹ ਵੀ ਛੱਡ ਗਈ।
ਓਏ ਹੋਏ।
ਤੇ ਉਹਦਾ ਬਾਪ ਮੋਤੀ ਸੀ ਜੀ।
ਹੂੰ
ਮੋਤੀ ਘੋੜਾ ਅਬਲਕ ਬਹੁਤ ਚੰਗਾ ਹੋਇਆ ਪੈਲਸ ਲਾਈਨ ਦੇ ਵਿੱਚੋਂ।
ਜੀ। ਅੱਛਾ, ਰੰਗ ਇਹ ਲੈ ਗਈ ਮੰਨ ਲਓ ਵਛੇਰੀ ਆਪਦੀ ਮਾਂ ਤੇ, ਤੇ ਬਾਕੀ ਜੇ ਬਰੀਕੀਆਂ ਦੀ ਗੱਲ ਕਰੀਏ ਗਰੋਥ ਦੀ, ਉਹ ਬਾਪ ਤੇ।
ਮਾਂ ਤੇ ਆਪਣੀ ਖਾਂਦ ਉਹ ਬਾਪ ਤੇ ਲੈ ਗਈ ਜੀ, ਬਿਲਕੁਲ।
ਹਾਂ, ਤੇ ਇਹ ਹੁਣ ਤਿੰਨੇ ਬੱਚੇ ਜਿਹੜੇ ਤੁਹਾਡੇ ਫਾਰਮ ਤੇ ਆ, ਹੋਰ ਦੋ ਵੀ ਵਿਖਾਉਣੇ ਆ ਤੁਹਾਨੂੰ, ਇਹਨਾਂ ਦਾ ਕੋਈ ਸੇਲ ਦਾ ਵਿਚਾਰ ਬਣਿਆ ਫਿਰਦਾ ਕਿ ਜਾਂ ਜੇ ਇਹਨਾਂ ਦੀ ਸਾਂਭ ਸੰਭਾਲ ਕਰੋਗੇ?
ਹਾਂਜੀ। ਨਹੀਂ, ਕੋਈ ਗੱਲ ਨਹੀਂ ਬਾਈ, ਆਪਾਂ ਤੇ ਜੇ ਕੋਈ ਚੰਗੇ ਪੈਸੇ ਭੈਣ ਭਰਾ ਲਾਊਗਾ ਤੇ ਆਪਾਂ ਦੇ ਵੀ ਦੇਵਾਂਗੇ, ਕੋਈ ਐਸੀ ਗੱਲ ਨਹੀਂ।
ਤੇ ਜਿਹੜਾ ਇੱਕ ਬੱਚਾ ਆਪਾਂ ਲਾਸਟ ਤੇ ਵਿਖਾਇਆ, ਹਾਂ, ਉਹ ਕਿੰਨੇ ਚਿਰ ਦਾ ਜੀ?
ਵਛੇਰਾ। ਉਹ ਉਹ ਬਾਈ ਹੋ ਗਿਆ 1.5 ਮਹੀਨੇ ਦਾ।
ਤੇ ਉਹ ਮਾਂ ਵਾਲੇ ਪਾਸਿਓਂ ਕਿਹੜੇ ਖਾਨਦਾਨ ਦਾ?
ਉਹਦੀ ਮਾਂ ਜੀ ਅਲੀ ਕਿਰਲਗੜ੍ਹ ਵਾਲੇ ਦੀ ਹੈ ਜੀ।
ਅੱਛਾ, ਉਹਦੇ ਚ ਮਜ਼ਬੂਤੀ ਬਹੁਤ ਹੈ ਨਾ, ਇਧਰੋਂ ਵੀ ਸ਼ਕੀਨੀ ਤੇ ਮਜ਼ਬੂਤੀ, ਤੇ ਉਧਰੋਂ ਵਾਲੀ ਗੱਲ ਕਿਰਲਗੜ੍ਹ ਵਾਲਾ ਵੀ ਸ਼ਕੀਨੀ ਮਜ਼ਬੂਤੀ ਲਈ ਮੰਨਿਆ ਜਾਂਦਾ।
ਹਾਂਜੀ। ਹਾਂ, ਮਜ਼ਬੂਤੀ ਬਹੁਤ ਆ ਉਹਦੀ। ਹਾਂਜੀ। ਜੀ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਅਲੀ ਦੇ ਜੀ ਜੈਡ ਬਲੈਕ ਬੱਚੇ ਬਹੁਤ ਆਏ, ਵੀ ਉਹਨੂੰ ਆਪਾਂ ਜਾਣਦੇ ਵੀ ਜੈਡ ਬਲੈਕ ਘੋੜੇ ਕਰਕੇ ਵੀ ਉਹਦੇ ਬੱਚੇ ਜਿਹੜੇ ਜੈਡ ਬਲੈਕ ਆਉਂਦੇ ਆ, ਆਊਟ ਮਾਰਕਿੰਗ ਨਹੀਂ ਆਉਂਦੀ।
ਇਹ ਵਿਸ਼ੇਰੇ, ਹਾਂ,
ਇਹ ਵਛੇਰੇ ਦੇ ਵੀ ਮਾਰਕਿੰਗ ਹੋ ਸਕਦਾ ਤਾਈਓ ਹੀ ਨਹੀਂ ਆਈ।
ਇਹਦੇ ਮੱਥੇ ਫੁੱਲ ਆ ਨਾ?
ਇਹਦੇ ਮੱਥੇ ਫੁੱਲ ਆ ਜੀ, ਹਾਂਜੀ, ਪੈਰ ਕੋਈ ਵੀ ਨਹੀਂ ਜੀ, ਬਾਕੀ ਸਾਰਾ ਕਾਲਾ, ਮੱਥੇ ਫੁੱਲ ਹੈ ਜੀ।
ਤੇ ਪੈਰ? ਅੱਛਾ, ਬਾਕੀ ਸਾਰਾ ਕਾਲਾ।
ਹਾਂਜੀ।
ਹਾਂ, ਤੇ ਇੱਕ ਜਿਹੜੀ ਹੋਰ ਵੱਡੀ ਬਸ਼ੇਰੀ ਆ, ਉਹ ਜਿਹੜੀ ਨਿੱਕੀ ਵਿਚਕਾਰ ਲਈ, ਉਹ ਕਿੰਨੇ ਚਿਰ ਦੀ ਹੈ ਜੀ?
ਹਾਂਜੀ ਹਾਂਜੀ, ਉਹ ਵਛੇਰੀ ਆ ਜੀ। ਉਹ ਬਾਈ ਹੋ ਗਈ ਕੋਈ 18 ਕੁ ਦਿਨ ਦੀ।
18 ਦਿਨਾਂ ਦੀ?
ਹਾਂਜੀ।
ਤੇ ਬਸ਼ੇਰਾ ਵੀ 17 18 ਦਿਨਾਂ ਦਾ ਹੈ?
ਨਹੀਂ ਜੀ, ਉਹ 1 ਮਹੀਨੇ ਤੋਂ ਪਲੱਸ ਦਾ, ਡੇਢ ਕੁ ਮਹੀਨੇ ਦੇ ਵਿੱਚ ਵਿੱਚ।
ਅੱਛਾ, ਤੇ ਉਹ ਇਹਨਾਂ ਦੇ ਵਿੱਚੋਂ ਉਹ ਤਾਂ ਸਾਰੇ ਹੀ ਬੱਚੇ ਮਾਂ ਨੂੰ ਪੁੱਤ ਤਾਂ ਸਾਰੇ ਹੀ ਪਿਆਰੇ ਹੀ ਹੁੰਦੇ ਆ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ।
ਇਹ ਤਾਂ ਸਰੋਤਿਓ ਤੁਸੀਂ ਦੱਸਿਓ ਭਾਈ ਵੀ ਬਾਈ ਯਾਰ ਨੇ ਜਿਹੜੀ ਮਿਹਨਤ ਕੀਤੀ ਹੈ ਇਹਨੇ ਜਵਾਕ ਨੇ, ਤੇ ਭਾਈ ਤੁਹਾਨੂੰ ਇਹਦੇ ਰਿਜ਼ਲਟ ਕਿਵੇਂ ਲੱਗੇ ਆ? ਵਿਕਰਮ, ਕਿੰਨਾ ਕੁ ਸੌਖਾ ਹੈ ਇੱਥੋਂ ਤੱਕ ਪਹੁੰਚਣਾ?
ਬਾਈ ਸੌਖਾ ਤੇ ਕੀ ਕਹਿ ਸਕਦੇ ਹਾਂ ਆਪਾਂ, ਜੇ ਆਪਾਂ ਵੇਖੀਏ ਵੀ ਘੋੜੀਆਂ 'ਚ ਪੈਸੇ ਬਣਦੇ, ਬਾਈ ਪੈਸੇ ਵੀ ਬਹੁਤ ਬਣਦੇ।
ਹਾਂ ਹਾਂ
ਮੈਂ ਘਰੋਂ ਵਛੇਰੀਆਂ ਚੰਗੇ ਮੁੱਲ ਤੇ ਦਿੱਤੀਆਂ ਵੀ।
ਹਾਂ, ਪਿਛਲੇ ਸਾਲ ਜਿਹੜੀਆਂ ਦਿੱਤੀਆਂ, ਦਿਲਬਾਗ ਦੀ ਵੀ ਸੀ, ਕਾਂਟੇ ਦੀ ਵੀ ਸੀ।
ਹਾਂ ਹਾਂ, ਕਾਂਟੇ ਦੀ ਵੀ ਸੀ ਜੀ, ਹਾਂਜੀ।
ਹਾਂ
ਹੋਰ ਵੀ ਬਾਈ ਚੰਗੇ ਇੱਕ ਦੋ ਜਾਨਵਰ ਦਿੱਤੇ।
ਜੀ।
ਤੇ ਵੇਖਿਆ ਜਾਵੇ ਤੇ ਬਾਈ ਕਬਰਸਤਾਨ ਹੀ ਬਣਿਆ ਪਿਆ ਵੀ ਹੁਣ ਤੱਕ ਆ ਜਿਹੜੀ ਡੱਬੀ ਘੋੜੀ ਮਰੀ ਆ ਤੇ 15 ਜਾਨਵਰ ਹੁਣ ਤੱਕ ਮੈਂ ਆਪਣੇ ਹੱਥ।
ਅੱਜ ਆ ਜਿਹੜੀ 15 ਜਾਨਵਰ ਨੱਪ ਚੁੱਕੇ ਹੋ ਸੱਜਣੋ, 15 ਜਾਨਵਰ ਮੂੰਹ ਨਾਲ ਕਹਿ ਦੇਣਾ, ਮਾੜੇ ਦਿਲ ਵਾਲਾ ਬੰਦਾ ਤੇ ਬਾਈ ਥੱਲੇ ਲੱਗ ਕੇ ਬਹਿ ਜਾਂਦਾ, ਉਹ ਤੇ ਕੰਨਾਂ ਨੂੰ ਹੱਥ ਲਾਊਗਾ।
ਹਾਂਜੀ। ਇਹ ਤੇ ਬਾਈ ਮਾਲਕ ਦੀਆਂ ਦਾਤਾਂ ਨੇ ਜਿਹੜਾ ਦਿੰਦਾ।
ਵੱਡੇ ਗੁਰਦੇ ਵਾਲੇ ਬੰਦੇ ਦਾ ਕੰਮ ਹੈ।
ਹਾਂ ਬਿਲਕੁਲ ਜੀ।
ਤੇ ਹੁਣੇ ਲਾਸਟ ਹੀ ਮਹੀਨੇ ਬਾਈ ਕਹਿ ਦੱਸਦਾ ਹੀ ਪਿਆ ਕਿ ਜਿਹੜੀ ਅਬਲਕ ਵਛੇਰੀ ਤੁਹਾਨੂੰ ਵਿਖਾਈ, ਉਹਦੀ ਜਿਹੜੀ ਮਾਂ ਹੈ ਉਹਨੂੰ ਸੱਪ ਲੜ ਗਿਆ ਬਾਈ, ਉਹਨੂੰ ਸੱਪ ਲੜ ਗਿਆ ਵਿਚਾਰੀ ਨੂੰ, ਤੇ ਉਹ ਵੀ ਆਪਣੇ ਤੋਂ ਦੂਰ ਹੋ ਗਈ।
ਹਾਂ, ਸੱਪ ਲੜ ਗਿਆ ਬਾਈ।
ਤੇ ਪਰ ਮੈਂ ਇੱਕ ਗੱਲ ਹਮੇਸ਼ਾ ਕਹਿੰਦਾ ਹੁੰਦਾ ਵਿਕਰਮ, ਆਪਾਂ ਨਾ ਇਹਨਾਂ ਦਾ ਰੱਸਾ ਲਾਈਏ ਘਰੋਂ, ਜੇ ਉਹ ਪ੍ਰਮਾਤਮਾ ਆਪਦੀ ਮਰਜ਼ੀ ਨਾਲ ਖੜਦਾ ਤੇ ਉਹ 10 ਗੁਣਾ ਕਰਕੇ ਮੋੜਦਾ
ਬਿਲਕੁਲ ਜੀ ਬਿਲਕੁਲ। ਜੀ ਬਿਲਕੁਲ। ਜੀ ਬਿਲਕੁਲ। ਮੈਂ ਤਾਂ ਬਾਈ ਇਹ ਚੀਜ਼ ਤੇ ਮਹਿਸੂਸ ਕਰਦਾ ਵੀ ਇਹਨਾਂ ਨੂੰ ਇੜਕ ਝਿੜਕ ਵੀ ਕੋਈ ਨਹੀਂ ਕਰਨੀ ਚਾਹੀਦੀ, ਕੋਈ ਗਾਲ ਗਲੋਚ ਵੀ ਘੋੜੀ ਨੂੰ ਨਹੀਂ ਕਰਨਾ ਚਾਹੀਦਾ। ਇਹ ਬੜੇ ਤਗੜੇ ਫਰਿਸ਼ਤੇ ਹੁੰਦੇ ਆ, ਕੋਈ ਪਤਾ ਨਹੀਂ ਇਹ ਕੀ ਹੋ ਜਾਣਾ।
ਜੀ। ਜੀ। ਅੱਛਾ, ਹੁਣ ਜੇ ਗੱਲ ਕਰੀਏ ਆਪਾਂ ਨੇੜੇ ਨੇੜੇ ਵਾਲੇ ਜਿਹੜੇ ਬੱਚੇ ਦਿਖਾ ਕੇ ਆਏ ਆ, ਉਹ ਜ਼ਿਆਦਾਤਰ ਬਸ਼ੇਰਿਆਂ ਦੀ ਗਿਣਤੀ ਆ ਕਿ ਵਛੇਰੀਆਂ ਦੀ ਗਿਣਤੀ ਹੈ?
ਹਾਂਜੀ। ਬਾਈ ਇਹ ਐਤਕੀ ਤੋਂ ਤੇ ਆਹ ਸੀਜ਼ਨ ਦੇ ਵਿੱਚ ਵਛੇਰੀਆਂ ਬਹੁਤ ਆਈਆਂ ਨੇ, ਵਛੇਰੇ ਬਹੁਤ ਇੱਕ ਦੋ ਹੀ ਆਏ ਨੇ। ਤੇ ਪਿਛਲੇ ਸਾਲ ਸਗੋਂ ਵਛੇਰੇ ਚਾਰ ਪੰਜ ਹੀ, ਵਿੱਚੋਂ ਇੱਕ ਦੋ ਗੁਜ਼ਰ ਵੀ ਗਏ।
ਹੂੰ
ਤੇ ਵਛੇਰੀਆਂ ਦੀ ਬਹੁਤ ਗਿਣਤੀ ਆ ਵੀ ਜ਼ਿਆਦੀਆਂ ਵਛੇਰੀਆਂ ਆਉਂਦੀਆਂ ਨੇ।
ਜੀ।
ਹਾਂਜੀ।
ਹੁਣ ਫੀਸ ਦਾ ਪਰਦਾ ਚੱਕ ਦਈਏ, ਫੀਸ ਕੀ ਲਓਗੇ ਤੇ ਕਿੰਨੇ ਜੰਪ ਦਓਗੇ?
ਬਾਈ ਜੰਪਾਂ ਜੰਪਾਂ ਦੀ ਨਹੀਂ ਕੋਈ ਵੀ ਗੱਲ ਵੀ, ਚਾਰ ਹੀਟਾਂ ਘੋੜੀ ਆਵੇ, ਹਰ ਹੀਟ ਦੇ ਵਿੱਚ ਦੋ ਜੰਪ, ਅੱਠ ਅੱਠ।
ਅੰਦਰ ਦੀ ਸਾਫ਼ ਹੋਵੇ ਘੋੜੀ।
ਹਾਂਜੀ, ਨਹੀਂ ਬਾਈ ਆਪਾਂ ਚਾਰ ਹੀਟਾਂ ਕਹਿਤੀਆਂ ਵੀ ਚਾਰ ਵਾਰ ਘੋੜੀ ਹੀਟ ਚ ਆਵੇ, ਐਤਕੀ ਤੋਂ ਨਹੀਂ ਰਹੀ, ਅਗਲੀ ਵਾਰ, ਉਹ ਤੋਂ ਅਗਲੀ ਵਾਰ ਦੋ ਦੋ ਜੰਪ ਬਾਈ, ਅੱਠ ਜੰਪ ਦੇਵਾਂਗੇ।
ਛੱਡੋਗੇ ਜੀ। ਤੇ ਫੀਸ ਕੀ ਲੈਂਦੇ ਹੋ ਸੇਵਾ ਜੀ?
ਫੀਸ ਬਾਈ ਆਪਾਂ ਲੈਨੇ 36,000 ਰੁਪਈਆ, ਬਾਕੀ ਕੋਈ ਗੱਲ ਨਹੀਂ, ਕੋਈ ਭੈਣ ਭਰਾ ਮਾਨ ਤਾਨ ਵੀ।
36,000 ਰੁਪਈਆ। ਮਾਣ ਤਾਣ ਪੂਰਾ ਕਰੋਗੇ?
ਹਾਂ ਹਾਂ ਜੀ ਬਿਲਕੁਲ।
ਮਾਣ ਤਾਣ ਪੂਰਾ ਕਰੂਗਾ ਸੱਜਣਾ। ਬਈ ਇੱਕ ਵਾਰੀ ਆਪਾਂ ਨਾ ਲੋਕੇਸ਼ਨ ਦੁਬਾਰਾ ਦੱਸ ਦਈਏ ਵੀ ਫਾਰਮ ਪੈ ਕਿੱਥੇ ਕੁ ਜਾਂਦਾ।
ਇਹ ਬਾਈ ਪਿੰਡ ਮਾੜੀ ਉਦੋਕੇ ਆ ਜੀ ਆਪਣਾ, ਤੇ ਜ਼ਿਲ੍ਹਾ ਆਪਣਾ ਤਰਨਤਾਰਨ, ਭਿੱਖੀਵਿੰਡ ਦੇ ਨੇੜੇ ਆ ਜੀ, ਭਿੱਖੀਵਿੰਡ ਪੱਟੀ ਦੇ ਆ।
ਹੂੰ ਜੀ। ਫਾਰਮ ਦਾ ਨਾਮ ਜੀ?
ਸੰਧੂ ਸਟੱਡ ਫਾਰਮ ਜੀ।
Sandhu stud farm.
ਹਾਂਜੀ
ਤੇ ਹੋਰ ਕੋਈ ਗੱਲਬਾਤ ਭਰਾਵਾਂ ਨੂੰ ਇਹ ਘੋੜੇ ਬਾਬਤ, ਜਾਂ ਘੋੜੇ ਦੇ ਵਿੱਚ ਜਦੋਂ ਆਪਾਂ ਪਿਛਲੀ ਵੀਡੀਓ ਕੀਤੀ ਸੀ ਤੇ ਹੁਣ ਮੈਨੂੰ ਤਾਂ ਬਹੁਤ ਨਿਖਾਰ ਲੱਗਿਆ, ਘੋੜੇ ਦੀ ਹਾਈਟ 'ਚ ਵੀ ਫਰਕ ਪਿਆ ਹੈ, ਘੋੜੇ ਦੀ ਗਰੋਥ 'ਚ ਵੀ ਫਰਕ ਪਿਆ ਹੈ, ਘੋੜੇ ਦੇ ਸੁੰਬ, ਘੋੜੇ ਨੇ ਯਾਰ ਮੰਨ ਲਓ, ਬਾਕੀ ਤਾਂ ਤੁਸੀਂ ਦੇਖ ਹੀ ਰਹੇ ਹੋ, ਤੁਸੀਂ ਕਿਹੜੀ ਨਿਖਾਰ ਸਮਝਦੇ ਹੋ?
ਹਾਂਜੀ ਹਾਂਜੀ ਜੀ ਜੀ।
ਮੈਂ ਤੇ ਬਾਈ ਇਹੀ ਚੀਜ਼ ਸਮਝਦਾ ਵੀ ਇਹ ਸੇਵਾ ਜੀ, ਘੋੜੀ ਘੋੜੇ ਦਾ ਪਿੰਡਾ ਜੋ ਵੀ ਆ ਇਹ ਸੇਵਾ ਦੀ ਕਮਾਈ, ਜਿਹੋ ਜੀ ਆਪਾਂ ਸੇਵਾ ਕਰ ਲਾਂਗੇ ਉਹੋ ਜਿਹਾ ਹੀ ਆਪਣੇ ਸਾਹਮਣੇ ਬਣ ਜਾਊਗਾ ਜੀ।
ਜੀ, ਜੀ, ਹੁਣ ਫਿਰ ਨਾਰਮਲ ਦਾਣਾ ਹੀ ਚੱਲ ਰਿਹਾ ਜੀ?
ਹਾਂਜੀ, ਬਿਲਕੁਲ ਬੇਸਿਕ ਡਾਈਟ ਹੀ ਦੇ ਰਹੇ ਹਾਂ ਜੀ।
ਜੀ ਲੈ ਵੀ ਬਹੁਤ ਸੋਹਣਾ ਮਾਰਵਾੜੀ ਆਪਣੇ ਏਰੀਏ ਦਾ ਘੋੜਾ ਹੈ, ਮਾਝੇ ਦੀ ਧਰਤੀ ਦਾ, ਮਾੜੀ ਉੱਬੋ ਕੇ ਪਿੰਡ ਹੈ, ਜ਼ਿਲ੍ਹਾ ਤਰਨਤਾਰਨ ਹੈ ਤੇ Sandhu stable, Sandhu stud farm, ਬਾਈ ਵਿਕਰਮਜੀਤ ਸਿੰਘ ਤੇ ਉਹਨਾਂ ਦੇ ਫਾਦਰ ਸਾਹਿਬ ਇਹਨਾਂ ਦੇ ਵਿੱਚ ਹੀ ਰਹਿੰਦੇ ਆ, 24 ਘੰਟੇ ਬਹੁਤ ਮਿਹਨਤ ਕਰਦੇ ਆ।
ਹਾਂਜੀ।
ਕਿਸੇ ਵੀ ਪ੍ਰਕਾਰ ਦੀ ਘੋੜੀ ਤੁਸੀਂ ਭਰਾਉਣੀ ਹੈ ਤੇ ਬਾਈ ਨਾਲ ਖੁੱਲੇ ਦਿਲ ਨਾਲ ਸੰਪਰਕ ਕਰ ਲਿਓ। ਫੀਸ ਦਾ ਵੀ ਕੋਈ ਚੱਕਰ ਨਹੀਂ, ਇੱਕ ਵਾਰੀ ਫੋਨ ਲਾ ਲਿਓ, ਬਹੁਤ ਹੀ ਮਾਣ ਸਤਿਕਾਰ ਕਰਦੇ ਆ। ਘੋੜੀ ਰੋਕਣ ਦਾ ਪ੍ਰਬੰਧ ਵੀ ਹੈਗਾ ਵੀਰੇ?
ਹਾਂਜੀ ਹਾਂਜੀ।
ਜੇ ਕੋਈ ਭਰਾ ਕਵੇ ਚੈੱਕ ਪਾਸ ਕਰਾ ਕੇ ਲੈ ਜਾਂਗੇ?
ਹਾਂ, ਉਹ ਵੀ ਬਾਈ ਹੈਗੇ ਪ੍ਰਬੰਧ।
ਉਹਦਾ ਕੋਈ ਫੀਸ ਚ ਕਰੋਗੇ ਕਿ ਅਲੱਗ?
ਨਾ ਬਾਈ, ਕਰ ਲਾਂਗੇ ਜਿੱਦਾਂ ਵੀ ਹੋਊਗਾ, ਜਿੱਦਾਂ ਦਾ ਕੋਈ ਸਟੇਬਲ ਚਾਰਜੇਸ ਵਗੈਰਾ ਕਰ ਲਾਂਗੇ ਉਹਦੇ ਨਾਲ ਹਾਂਜੀ ਬਿਲਕੁਲ, ਮਾਰਕੀਟ ਨਾਲੋਂ ਬਹੁਤ ਜਾਇਜ਼ ਹੈ ਜੀ ਆਪਣਾ।
ਜੋ ਮਾਰਕੀਟ ਚੱਲਦਾ ਹੈ। ਜੀ।
ਹਾਂ,
ਪੈਸਿਆਂ ਤੋਂ ਨਹੀਂ ਤੁਹਾਨੂੰ ਯਾਰ ਟੈਨਸ਼ਨ ਲੈਣ ਦੀ ਲੋੜ, ਮੋਟੀ ਗੱਲ ਕਵਾਂ, ਤੁਸੀਂ ਬਾਈ ਨੂੰ ਗੱਲ ਕਰ ਲਿਓ, ਤੁਹਾਨੂੰ ਖੁਸ਼ ਕਰਕੇ ਭੇਜੂਗਾ। ਅੱਛਾ ਬਾਈ, ਬਾਪੂ ਜੀ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ, ਠੀਕ ਠਾਕ।
ਬਾਪੂ ਜੀ, ਜਿਹੜੇ ਨਵੇਂ ਬੱਚੇ ਸੋਚ ਰਹੇ ਆ ਘੋੜੇ ਲੈਣ ਨੂੰ ਜਾਂ ਘੋੜੀਆਂ ਲੈਣ ਨੂੰ ਜਾਂ ਵਛੇਰੇ ਵਛੇਰੀਆਂ ਲੈਣ ਨੂੰ, ਸੋਚੀ ਤਾਂ ਬੈਠੇ ਆ ਪਰ ਡਰ ਵੀ ਲੱਗਦਾ ਮਾਰਕੀਟ 'ਚ ਜਦੋਂ ਹੁਣ ਗੋਤਾ ਇਹ ਵੀ ਆ ਵੀ ਜਿੰਨੇ ਚਿਰ ਸਮੁੰਦਰ 'ਚ ਗੋਤਾ ਨਹੀਂ ਲੱਗਦਾ ਉਨੇ ਚਿਰ ਧਰਨਾ ਵੀ ਨਹੀਂ ਆਉਂਦਾ।
ਬਿਲਕੁਲ ਠੀਕ।
ਕੀ ਸਮਝਦੇ ਹੋ ਵੀ ਨਵੇਂ ਭਰਾਵਾਂ ਨੂੰ ਕੋਈ ਮੈਸੇਜ ਕੀ ਦੇਣਾ ਚਾਹੁੰਦੇ ਹੋ, ਕੀ ਸੋਚ ਕੇ ਆਉਣ ਬਿਜ਼ਨਸ 'ਚ ਕਿ ਸ਼ੌਂਕ ਨਾਲ ਜੁੜਨ?
ਮੈਂ ਆਪਣੇ ਪੁੱਤ ਨੂੰ ਇੱਕੋ ਹੀ ਮੈਸੇਜ ਦਿੱਤਾ
ਜੀ
ਕਿ ਬੇਟਾ, ਜੇ ਇਹ ਜਾਨਵਰ ਰੱਖੇ ਆ, ਇਹਨੂੰ ਪਾਇਆ ਵੀ ਮੈਂ ਹੀ ਇਸੇ ਕੰਮ ਦੇ ਵਿੱਚ
ਜੀ,
ਤੇ ਚਲੋ ਮਾਲਕ ਨੇ ਤਰੱਕੀ ਬਖਸ਼ੀ। ਪਰ ਇੱਕ ਗੱਲ ਇਹਨੂੰ ਮੈਂ ਪਹਿਲਾਂ ਕਹਿ ਦਿੱਤੀ ਸੀ, ਕੋਈ ਭੈਣ ਭਰਾ, ਕੋਈ ਸੱਜਣ, ਜੇ ਕਿਸੇ ਤੇ ਭੀੜ ਪਈ ਆ, ਕਿਸੇ ਦਾ ਜਾਨਵਰ ਬਿਮਾਰ ਆ ਜਿੰਨੀ ਤੁਹਾਨੂੰ ਨੌਲੇਜ ਹੈਗੀ ਆ ਉਹਨੂੰ ਜ਼ਰੂਰ ਦੱਸੋ
ਜੀ, ਜੀ। ਬਿਲਕੁਲ।
ਉਹਦਾ ਭਲਾ ਕਰੋ।
ਬਿਲਕੁਲ।
ਜਿੰਨਾ ਵੀ ਹੋ ਸਕਦਾ, ਜੇ ਪੈਸਾ ਕਮਾਉਣਾ ਹੁੰਦਾ ਤੇ ਪੈਸਾ ਤੇ ਜਿੰਨਾ ਮਰਜ਼ੀ ਕਮਾ ਲਈਏ
ਜੀ,
ਤੇ ਜਿਹੜਾ ਭਲਾ ਕਮਾਉਣਾ ਆ ਉਹ ਰੱਬ ਦੇ ਅਖਤਿਆਰ ਹੁੰਦਾ।
ਜੀ ਬਿਲਕੁਲ।
ਤੇ ਅੱਧੀ ਅੱਧੀ ਰਾਤ 12-12 1-1 ਵਜੇ ਵੀ ਜੇ ਫੋਨ ਆ ਗਿਆ ਤੇ ਅਸੀਂ ਇੱਥੇ ਘਰ 'ਚ ਭਾਵੇਂ ਇਕੱਲੇ ਆ, ਇਹਨੂੰ ਆਖਣਾ ਪੁੱਤ ਜਾ, ਅਗਲੇ ਦਾ ਜਾਨਵਰ ਪਤਾ ਨਹੀਂ ਕਿੰਨਾ ਕੁ ਢਿੱਲਾ।
ਜੀ, ਇਹ ਵੀ ਪਹਿਲ ਦੇ ਆਧਾਰ ਤੇ ਜਾਂਦਾ ਬਾਪੂ।
ਹਾਂਜੀ।
ਮੈਨੂੰ ਪਤਾ 100-100 ਕਿਲੋਮੀਟਰ ਵੀ, 150-150 ਕਿਲੋਮੀਟਰ ਵੀ। ਇਹਦੀ ਇੱਕ ਸਿਫਤ ਹੈ ਵਿਕਰਮ ਦੀ, ਇਹਨੂੰ ਰਾਤ ਨੂੰ 1:30 ਵਜੇ ਵੀ ਫੋਨ ਆ ਜੇ ਤਾਂ ਵੀ ਗੱਡੀ ਖਿੱਚ ਦਿੰਦਾ।
ਉਸ ਇਹਨੂੰ ਸਮਝਾਇਆ ਹੀ ਪੁੱਤ ਇਸੇ ਕਰਕੇ ਹੀ ਆ ਵੀ ਪੁੱਤ ਇਹ ਜਾਨਵਰ ਜਿਹੜੇ ਹੁੰਦੇ ਆ ਹਾਰੀ ਸਾਰੀ ਬੰਦੇ ਤੋਂ ਕਈ ਮਾਤੜਾਂ ਤੋਂ ਨਹੀਂ ਲੈ ਜਾਂਦੇ। ਤੇ ਜੇ ਕੋਈ ਵਿਚਾਰਾ ਚੁੱਕ ਚੁਕਾ ਕੇ ਕਰ ਕਤਰ ਕੇ ਕੋਈ ਇੱਕ ਲੈ ਵੀ ਲੈਂਦਾ ਤੇ ਜਿਹਦਾ ਉਹ ਢਿੱਲਾ ਮੱਠਾ ਆ, ਤੇ ਜੇ ਆਪਣੇ ਜਾਇਆਂ ਆਪਣੇ ਹੈਲਪ ਕੀਤਿਆਂ ਉਹਦਾ ਜਾਨਵਰ ਰਾਜੀ ਹੁੰਦਾ, ਠੀਕ ਹੁੰਦਾ, ਤੇ ਇਸ ਤੋਂ ਵੱਧ ਸੇਵਾ ਕੋਈ ਨਹੀਂ।
ਸੇਵਾ ਹੀ ਕੋਈ ਨਹੀਂ ਜੀ।
ਬਸ ਨੇਕ ਨੀਤੀ ਨਾਲ ਆਪਣੀ ਕਮਾਈ ਕਰੋ, ਆਪਣੇ ਫਾਰਮ ਤੇ ਧਿਆਨ ਰੱਖੋ, ਜਾਨਵਰਾਂ ਦਾ ਸੋਹਣਾ ਇਹਨਾਂ ਨੂੰ ਦਾਣਾ ਪਾਣੀ ਪਾਓ।
ਜੀ। ਜੀ।
ਇੱਕ ਹੁੰਦਾ ਵੀ ਘੋੜਾ ਘੋੜੀ ਰੱਖ ਕੇ ਮੁੜ ਕੇ ਉਹਨੂੰ ਪੁੱਛਣਾ ਨਹੀਂ, ਤੂੜੀ ਭਾਵੇਂ ਸੁੱਟੀ ਜਾਓ, ਉਹ ਕੰਮ ਨਹੀਂ।
ਹੂੰ ਜੀ।
ਜੇ ਸੇਵਾ ਕਰਨੀ ਤੇ ਚੰਗੀ ਤਰ੍ਹਾਂ ਕਰੋ ਇਹਨਾਂ ਦੀ।
ਜੇ ਬਾਪੂ ਜੀ ਇਹ ਇੰਨੀ ਭਰਾਵਾਂ ਦੀ ਕੋਈ ਮੰਨ ਲਓ ਇੱਕ ਤਾਂ ਹੁੰਦੀ ਨਾ ਯਾਰੀ ਦੋਸਤੀ, ਇੱਕ ਹੁਣ ਵੀਡੀਓ ਪਊਗੀ ਇਹਦਾ ਨੰਬਰ ਵੇਖ ਕੇ ਜਿਹੜੇ ਭਰਾ ਨਹੀਂ ਵੀ ਜਾਣਦੇ ਉਹ ਵੀ ਇਹਦੇ ਤੱਕ ਪਹੁੰਚ ਕਰਨਗੇ।
ਹਾਂਜੀ ਹਾਂਜੀ,
ਇਹਦੀ ਇਹ ਸਿਫਤ ਆ ਕਿ ਇਹ ਭਾਵੇਂ ਬੰਦੇ ਨੂੰ ਜਾਣਦਾ ਨਹੀਂ ਜਾਣਦਾ, ਪਰ ਅਗਲੇ ਦੀ ਪਹਿਲ ਦੇ ਆਧਾਰ ਹੈਲਪ ਜ਼ਰੂਰ ਕਰਦਾ।
ਹੈਲਪ।
ਤੇ ਇਹ ਤੁਹਾਡਾ ਵੀ ਬਹੁਤ ਵੱਡੀ ਦੇਣ ਹੈ ਇਹਨੂੰ। ਤੇ ਦੂਜੀ ਗੱਲ ਮੈਂ ਇਹ ਸਮਝਦਾ ਕਿ ਜਿਹੜਾ ਆ ਤਾਮਾ ਜਾਮਾ ਐਡਾ ਖੜਾ ਕਰਨਾ, ਪਰਮਾਤਮਾ ਨੇ ਇੱਕ ਲੈਵਲ ਬਣਾਉਣਾ ਤੇ ਲੈਵਲ ਤੇ ਟਿਕੇ ਰਹਿਣਾ ਬਹੁਤ ਵੱਡੀ ਗੱਲ ਹੁੰਦੀ ਹੈ ਜੀ। ਤੇ ਵੀਰੇ ਨੂੰ 4 5 3 4 ਸਾਲ ਹੋ ਗਏ ਇਹ ਲੈਵਲ ਤੇ ਟਿਕੇ ਨੂੰ, ਤੇ ਉਹ ਮੈਨੂੰ ਲੱਗਦਾ ਕਿ ਉਹਨਾਂ ਦੁਆਵਾਂ ਦਾ ਹੀ ਅਸਰ ਹੈ।
ਇਹ ਜੀ ਉਹਨਾਂ ਦੁਆਵਾਂ ਦਾ ਅਸਰ ਆ, ਇਹ ਬਜ਼ੁਰਗਾਂ ਦੀ ਰਹਿਮਤ ਆ, ਮਾਲਕਾਂ ਦੀ।
ਹੂੰ
ਜਿਹੜਾ ਰੱਬ ਆ ਉਹ ਬੜਾ ਬੇਅੰਤ ਆ ਤੇ ਬੜਾ ਰਹਿਮ ਦਿਲ ਆ ਉਹ, ਤੇ ਉਹਦੀ ਕਿਰਪਾ ਦੇ ਨਾਲ ਹੀ ਜੋ ਕੁਛ ਇਹ ਸਾਰਾ ਕੁਛ ਇੱਥੋਂ ਤੱਕ ਪਹੁੰਚਿਆ, ਉਹਦੀ ਕਿਰਪਾ ਦੇ ਨਾਲ ਪਹੁੰਚਿਆ।
ਬਿਲਕੁਲ ਜੀ। ਜੀ। ਨਵੇਂ ਭਰਾਵਾਂ ਲਈ ਬਾਬਾ ਜੀ ਸਵਾਲ ਮੈਂ ਤੁਹਾਨੂੰ ਪੁੱਛਿਆ ਸੀਗਾ, ਘੋੜੀ ਲੈਣ।
ਨਵੇਂ ਭਰਾ ਜੇ ਕਿਸੇ ਨੇ ਜਾਨਵਰ ਲੈਣਾ ਹੈ ਤੇ ਕੋਈ ਨਸਲ ਦਾ ਜਾਨਵਰ ਚੰਗਾ ਖਰੀਦਣ, ਬਲੱਡ ਲਾਈਨ ਚੰਗੀ ਹੋਵੇ, ਕੱਲ੍ਹ ਨੂੰ ਆ ਕੇ ਕੋਈ ਬੱਚਾ ਵੀ ਦੇਵੇ, ਕੋਈ ਚੰਗਾ ਦੇਵੇ, ਅਗਲੇ ਦੇ ਪੈਸੇ ਪੂਰੇ ਹੋ ਜਾਣ।
ਜੀ। ਹੂੰ ਜੀ। ਅਗਲੇ ਦੇ ਪੈਸੇ ਪੂਰੇ ਹੋ ਜਾਂਦੇ ਆ ਜੀ। ਹੂੰ
ਤੇ ਜੇ ਆਪਾਂ ਕੋਈ ਉਸ ਤਰ੍ਹਾਂ ਦੀ ਘੋੜੀ ਲੈ ਲੈਂਦੇ ਹਾਂ ਜਾਂ ਵਛੇਰੀ ਲੈ ਲੈਂਦੇ ਹਾਂ, ਉਹਦੇ ਵਿੱਚੋਂ ਆਪਾਂ ਨੂੰ ਜ਼ਿਆਦਾ ਪ੍ਰੋਫਿਟ ਨਹੀਂ।
ਜੀ। ਜੀ।
ਲਾਈਨ ਵਾਲੀ ਘੋੜੀ ਲਓ ਜਿਹੜੀ ਵੀ ਲੈਣੀ ਆ।
ਹੂੰ
ਘੋੜਾ ਘੋੜੀ ਰੱਖਣਾ ਕੋਈ ਮਾੜਾ ਕੰਮ ਨਹੀਂ।
ਜੀ।
ਇਹਦੇ ਫਰਿਸ਼ਤੇ ਆ, ਇਹ ਕਿਸੇ ਕਿਸੇ ਬੰਦੇ ਦੇ ਘਰ 'ਚ ਹੁੰਦੇ ਆ, ਹਾਰੀ ਸਾਰੀ ਦੇ ਘਰ ਦੇ ਵਿੱਚ ਤੁਹਾਨੂੰ ਨਹੀਂ ਮਿਲਣਗੇ।
ਜੀ ਬਿਲਕੁਲ ਜੀ ਬਾਪੂ ਜੀ। ਜੀ। ਲੈ ਵੀ ਸੱਜਣੋ, ਹਾਂਜੀ ਹਾਂਜੀ ਜੀ
ਤੇ ਰੱਖਣ ਜ਼ਰੂਰ ਰੱਖਣ, ਪਰ ਇਹਨਾਂ ਦੀ ਸਾਂਭ ਸੰਭਾਲ ਜ਼ਰੂਰ ਰੱਖਣ।
ਜੀ। ਲੈ ਵੀ ਸੱਜਣੋ, ਕਿਵੇਂ ਲੱਗੀ ਵੀਡੀਓ, ਕਿਵੇਂ ਲੱਗੀਆਂ ਭਰਾ ਦੀਆਂ ਗੱਲਾਂ ਬਾਤਾਂ? ਬਾਪੂ ਜੀ ਨੇ ਬਹੁਤ ਚੰਗੇ ਵਿਚਾਰ ਦਿੱਤੇ ਆ। ਕੁਝ ਤੁਹਾਨੂੰ ਬਹੁਤ ਮੈਨੂੰ ਲੱਗਦਾ ਕਿ ਜਿਹੜਾ ਭਰਾ ਰੀਝ ਨਾਲ ਇੰਟਰਵਿਊ ਸੁਣੀ ਹੈ, ਇੱਥੋਂ ਤੱਕ ਪਹੁੰਚੇ ਹੋ ਤਾਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਊਗਾ। ਵਿਕਰਮ, ਹੋਰ ਕੋਈ ਗੱਲਬਾਤ ਵੀਰੇ ਕਰਨ ਵਾਲੀ?
ਨਹੀਂ ਕੋਈ ਨਹੀਂ ਭਾਈ, ਹਾਂਜੀ।
ਚੜ੍ਹਦੀ ਕਲਾ। ਲੈ ਲਈਏ ਇਜਾਜ਼ਤ ਭਰਾਵਾਂ ਤੋਂ?
ਜੀ ਜੀ ਬਿਲਕੁਲ ਜੀ।
ਇਦਾਂ ਦੇ ਨਗੀਨੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਦੇ ਰਹਿਣ। ਜੇ ਚਾਹੁੰਦੇ ਹੋ ਵੀ ਅਸੀਂ ਭਾਈ ਕੱਢ ਕੱਢ ਕੇ ਇਦਾਂ ਦੇ ਸੋਹਣੇ ਸੁਨੱਖੇ ਘੋੜੇ ਜਿਨ੍ਹਾਂ ਨੇ ਇੰਨੇ ਚੰਗੇ ਰਿਜ਼ਲਟ ਪੈਦਾ ਕੀਤੇ ਆ, ਤੇ ਭਾਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਬਾਈ ਨੂੰ ਖੁਸ਼ ਕਰ ਦਿਓ ਐਰਕੀ ਵੀ ਅੱਗੇ ਵੀ ਵੀਡੀਓ ਨੂੰ ਬਹੁਤ ਪਿਆਰ ਮਿਲਿਆ, ਬਹੁਤ ਸਤਿਕਾਰ ਮਿਲਿਆ। 2 ਸਾਲ ਬਾਈ ਨੇ ਹੋਰ ਇਹਨਾਂ 'ਚ ਵੜ ਕੇ ਹੋਰ ਚੰਗੇ ਬੱਚੇ ਪੈਦਾ ਕਰਾ ਕੇ, ਤੁਸੀਂ ਚਾਹੁੰਦੇ ਹੋ ਵੀ ਇਦਾਂ ਦੀਆਂ ਤੁਹਾਡੇ ਲਈ ਨਗੀਨੇ ਕੱਢ ਕੱਢ ਕੇ ਘੋੜੇ ਘੋੜੀਆਂ ਅਸੀਂ ਲੈ ਕੇ ਆਉਂਦੇ ਰਹੀਏ, ਤੇ ਪਹਿਲ ਦੇ ਆਧਾਰ ਤੇ ਭਰਾਵਾਂ ਦੀ ਸਪੋਰਟ ਕਰਿਆ ਕਰੋ ਵੀਡੀਓ ਸ਼ੇਅਰ ਕਰਕੇ ਵੀ। ਤੇ ਜਿਹੜੇ ਵੀ ਭਰਾ ਨੇ ਘੋੜੀ ਭਰਾਉਣੀ ਹੈ, ਫਿਰ ਤੋਂ ਰਿਪੀਟ ਕਰਦਾ ਕਿ ਫੀਸ ਦਾ ਕੋਈ ਲਾਲਚ ਨਹੀਂ, ਤੁਸੀਂ ਇੱਕ ਵਾਰੀ ਵਿਕਰਮ ਨੂੰ ਫੋਨ ਕਰ ਲਿਓ, ਤੁਹਾਨੂੰ ਖੁਸ਼ ਕਰਕੇ ਭੇਜਣਗੇ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ ਜੀ। ਦਿਓ ਸੁੱਖ ਸੰਦ ਨੂੰ ਇਜਾਜ਼ਤ, ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਸਾਰਿਆਂ ਦਾ ਧੰਨਵਾਦ, ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਓਕੇ ਸਰ, ਸ਼ੇਅਰ ਮਾਰ ਦਿਓ, ਅਗਲੀ ਵੀਡੀਓ ਨਾਲ ਮਿਲਦੇ ਹਾਂ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ।